Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਨਗਰ ਨਿਗਮ ਬਟਾਲਾ ਦੇ ਸਫਾਈ ਕਰਮਚਾਰੀ ਤਨਖਾਹਾਂ ਨਾ ਮਿਲਣ ਦੀ ਵਜ੍ਹਾ ਨਾਲ ਉਤਰੇ ਹੜਤਾਲ ਤੇ। ਅੱਜ ਸਵੇਰੇ ਹੀ ਸਵੱਛ ਭਾਰਤ ਯੂਨੀਅਨ ਨੇ ਨਗਰ ਨਿਗਮ ਦੇ ਗੇਟ ਸਾਹਮਣੇ ਪ੍ਰਸ਼ਾਸਨ ਖਿਲਾਫ ਕੀਤੀ ਨਾਅਰੇਬਾਜ਼ੀ। ਬਟਾਲਾ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਜੀ ਆਪਾਂ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਇੱਥੇ ਕੰਮ ਕਰ ਰਹੇ ਹਾਂ ਜੀ ਕਾਰਪੋਰੇਸ਼ਨ ਦੇ ਅੰਦਰ, ਤੇ ਸਾਨੂੰ ਜਿਹੜੀ ਆ ਤਨਖਾਹ ਕਾਫੀ ਟਾਈਮ ਤੋਂ ਜਿਹੜੀ ਆ ਚਾਰ ਮਹੀਨੇ ਤੋਂ ਮਿਲ ਨਹੀਂ ਰਹੀ। ਉਹਦੇ ਕਾਰਨ ਅੱਜ ਸਾਰੇ ਆਪਾਂ ਸਾਥੀ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਜੀ।
ਅੱਛਾ, ਕਾਰਨ ਕੀ? ਗੱਲਬਾਤ ਕੀਤੀ ਕਿਸੇ ਅਧਿਕਾਰੀ ਨਾਲ, ਕਿਉਂ ਨਹੀਂ ਮਿਲਦੀ ਪਈ ਤਨਖਾਹ ਜੀ?
ਤਕਰੀਬਨ ਜੀ ਸਾਰਿਆਂ ਨੂੰ ਕਿਹਾ ਜੇ, ਕੱਲੇ ਕੱਲੇ ਦੇ ਅੱਗੇ ਤਰਲੇ ਮਾਰ ਕੇ ਦੇਖਿਆ ਜੀ, ਨਹੀਂ ਕੋਈ ਵੀ ਮੰਨਦਾ ਜੇ। ਸਾਰੇ ਇੱਕੋ ਗੱਲ ਕਹਿੰਦੇ ਜੀ, ਠੇਕੇਦਾਰ ਨਹੀਂ ਤੁਹਾਡੇ ਬੰਦੇ ਪੂਰੇ ਕਰਦਾ ਫਲਾਣ ਦੀ। ਜਿੰਨੇ ਹੈਗੇ ਜੇ ਉਹਨਾਂ ਨੂੰ ਤਨਖਾਹ ਦਿਓ ਜੀ, ਬੰਦੇ ਪੂਰੇ ਸਾਡੇ। ਬੰਦੇ ਆ ਕੇ ਦੇਖਣ, ਬੈਠੋ ਗਿਣਤੀ ਮਾਰਨ।
ਤਨਖਾਹ ਕਿੰਨੀ ਹੈ?
ਉਣਹੱਤਰ ਸੌ ਰੁਪਈਆ ਭਾਜੀ ਤਨਖਾਹ ਜੇ ਸਾਡੀ। ਜਨਵਰੀ ਮਹੀਨੇ ਤਨਖਾਹ ਮਿਲੀ ਆ, ਅੱਜ ਵੇਖੋ ਜੀ ਅੱਜ ਮਾਰਚ ਮਹੀਨਾ ਚੱਲਣ ਡਿਆ ਜੇ, ਮਈ ਅਜੇ ਤੱਕ ਨਹੀਂ ਮਿਲੀ ਕਦੇ ਵੀ।
ਤੇ ਕੀ ਜਦੋਂ ਤੁਸੀਂ ਕਹਿੰਦੇ ਹੋ ਤਾਂ ਕੀ ਕਹਿੰਦੇ, ਸਟਾਫ ਨਹੀਂ ਘੱਟ ਪੂਰੇ ਜਾਂਦੇ ਬੰਦੇ?
ਨਹੀਂ ਜੀ, ਹਰ ਵਾਰੀ ਇਹ ਸਟਾਫ ਗਿਣਦੇ ਆ, ਸਟਾਫ ਤਾਂ ਪੂਰਾ, ਪਰ ਇਹ ਹਰ ਵਾਰੀ ਗਿਣਦੇ ਆ। ਹਰ ਵਾਰੀ ਗਿਣ ਕੇ ਕੋਈ ਹੱਲਾ ਕਰਨਾ ਪੈਂਦਾ ਤੇ ਫੇਰ ਉਹਨੂੰ ਜਾ ਕੇ ਤਨਖਾਹ ਮਿਲਦੀ ਹੈ।
ਪੂਰਾ ਯਾਨੀ ਕਿ ਧਰਨਾ ਕਰੋਗੇ ਤੇ ਫੇਰ ਹੀ ਤਨਖਾਹ ਮਿਲੂ।
ਬਿਲਕੁਲ ਜੀ ਬਿਲਕੁਲ, ਹਰ ਵਾਰੀ ਜਿੰਨੀ ਵਾਰੀ ਧਰਨਾ ਲਾਈਏ ਉਨੀ ਵਾਰੀ ਤਨਖਾਹ ਮਿਲਦੀ, ਉਸ ਤੋਂ ਬਗੈਰ ਤਨਖਾਹ ਮਿਲਦੀ ਨਹੀਂ ਇਹਨੂੰ।
ਅਸੀਂ ਈਸਾ ਨਗਰ ਤੋਂ ਇੱਥੇ ਲੋਕਲ ਹੀ ਹਾਂ। ਹਾਂਜੀ, ਫਿਰ ਵੀ ਚਲੋ ਅ ਸਾਡੀ ਡਿਊਟੀ ਹੈਗੀ ਆ ਆਪਣਾ ਭੰਡਾਰੀ ਮਹੱਲੇ, ਤੇ ਰਿਕਸ਼ੇ ਤੇ ਜਾਣਾ ਪੈਂਦਾ ਵਾ। ਤੀਹ ਰੁਪਏ ਤੋਂ ਘੱਟ ਤੇ ਕੋਈ ਰਿਕਸ਼ੇ ਵਾਲਾ ਵੀ ਨਹੀਂ ਲੈਂਦਾ ਹੈਗਾ, ਤੇ ਰੋਜ਼ ਦਿਹਾੜੀ ਸੱਠ ਸੱਠ ਰੁਪਏ ਕਿੱਥੋਂ ਖਰਚਾਂਗੇ ਅਸੀਂ? ਤਨਖਾਹਾਂ ਚਾਰ ਚਾਰ ਮਹੀਨੇ ਹੋ ਗਏ ਸਾਨੂੰ ਉਤਰਾ ਤਨਖਾਹ ਨਹੀਂ ਮਿਲ ਰਹੀ, ਤੇ ਉੱਤੋਂ ਜੀ ਕੰਮ ਜੀ ਪੂਰਾ ਕਰ ਤੇ ਅਸੀਂ ਪੂਰਾ ਹੀ ਰਹੇ ਹਾਂ ਕੰਮ, ਪਰ ਜੇ ਸਾਡੀ ਮਿਹਨਤ ਦਾ ਫਾਇਦਾ ਕੀ ਆ ਕਿ ਜੇ ਸਾਨੂੰ ਮਿਲੇ ਹੀ ਨਾ ਪੈਸੇ, ਤੇ ਬੱਚੇ ਘਰ ਭੁੱਖੇ ਮਰਨ ਤੇ ਫਾਇਦਾ ਕੀ ਕੰਮ ਦਾ?
ਚਾਰ ਮਹੀਨੇ ਹੋ ਗਏ ਲਗਾਤਾਰ ਆਉਂਦੇ,
ਚਾਰ ਮਹੀਨੇ ਹੋ ਗਏ ਜੇ ਲਗਾਤਾਰ ਹੀ, ਤੇ ਅੱਜ ਤੱਕ ਤਨਖਾਹਾਂ ਨਹੀਂ ਮਿਲੀਆਂ ਹੈਗੀਆਂ।
ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹੋ ਕਿ ਸਾਨੂੰ ਸਾਡੀ ਜਿਹੜੀ ਮਿਹਨਤ ਹੈ ਸਾਨੂੰ ਦਿੱਤੀ ਜਾਏ, ਔਰ ਜਿਹੜੀਆਂ ਛੁੱਟੀਆਂ ਕੱਟਦੇ ਆ ਉਹ ਵੀ ਸਾਡੀਆਂ ਛੁੱਟੀਆਂ ਨਾ ਕੱਟਣ।
ਭਾਈ ਚਾਰ ਸਾਲ ਤੋਂ ਕੰਮ ਕਰਨ ਦੇ ਆ ਤੇ ਵੇਖੋ ਜੀ, ਚਾਰ ਸਾਲ ਦੇ ਇਹਨਾਂ ਕੋਲ ਬੰਦੇ ਨਹੀਂ ਪੂਰੇ ਹੋਣ ਡੇ। ਪਹਿਲਾਂ ਤਨਖਾਹਾਂ ਸਾਡੀਆਂ ਬਿਲਕੁਲ ਸਹੀ ਪੈਂਦੀਆਂ ਰਹੀਆਂ, ਹੁਣ ਆਹ ਚਾਰ ਮਹੀਨੇ ਜਿਉਂ ਨਵਾਂ ਸਾਲ ਚੜ੍ਹੇ ਜੇ ਕਹਿੰਦੇ ਤੁਹਾਡੇ ਬੰਦੇ ਨਹੀਂ ਪੂਰੇ ਹੈਗੇ ਜੀ।
ਤਿੰਨ ਤਿੰਨ ਚਾਰ ਚਾਰ ਮਹੀਨੇ।
ਤਿੰਨ ਤਿੰਨ ਵਾਰੀ ਸਰ ਬੰਦਿਆਂ ਦੇ ਨਾਂ ਲਿਖ ਕੇ ਭੇਜੇ ਆ, ਪਰ ਫੇਰ ਵੀ ਇਹ ਕਹਿੰਦੇ ਤੁਹਾਡੇ ਬੰਦੇ ਨਹੀਂ ਪੂਰੇ ਹੈਗੇ। ਨਾ ਕੋਈ ਮਗਰ ਆਣ ਕੇ ਬੰਦੇ ਗਿਣਤੀ ਕਰਦਾ ਇਹ, ਨਾ ਕੋਈ ਗੱਲ ਨਾ ਬਾਤ। ਸਿਰਫ ਇਹ ਕਹਿੰਦੇ ਕੰਮ ਕਰੋ, ਕੰਮ ਅਸੀਂ ਕਰ ਰਹੇ ਆ, ਪਰ ਤਨਖਾਹਾਂ ਚੌਂ ਚੌਂ ਮਹੀਨੇ ਦੀ ਜਮ੍ਹਾਂ ਹੋ ਗਈਆਂ ਜਿਹਦੇ ਹਾਲੇ ਤੱਕ ਨਹੀਂ ਜੇ ਪਾਣ ਡੇ।
ਅੱਛਾ, ਉਣਹੱਤਰ ਸੌ ਰੁਪਏ ਮਾਰਦੇ।
ਤੇ ਸਰ ਉਣਹੱਤਰ ਸੌ ਰੁਪਇਆ ਤਨਖਾਹ ਵਾ ਤੇ ਕੱਟਦੇ ਸਾਡੀ ਸਰ ਜੀ, ਤੁਹਾਨੂੰ ਦੱਸੀਏ ਤਿੰਨ ਸੌ ਰੁਪਇਆ ਦਿਹਾੜੀ ਕੱਟਦੇ ਆ, ਦਿੰਦੇ ਢਾਈ ਸੌ ਵਾ, ਛੁੱਟੀਆਂ ਵੀ ਕੱਟੀ ਜਾਂਦੇ ਸਾਡੀਆਂ। ਤੇ ਬਾਕੀ ਆ ਬੀਬੀਆਂ ਸਾਰੀਆਂ ਦੇ ਬੱਚੇ ਵੇਖ ਲਓ ਹਲੇ ਤੱਕ ਘਰੇ ਜੇ, ਚਾਰ ਮਹੀਨੇ ਤਨਖਾਹ ਹਲੇ ਤੱਕ ਬੱਚੇ ਦੀਆਂ ਐਡਮਿਸ਼ਨਾਂ ਤੱਕ ਨਹੀਂ ਹੋਈਆਂ। ਬੱਚੇ ਘਰ ਜੇ ਦਸ ਦਸ ਵੀਹ ਵੀਹ ਰੁਪਇਆ ਸਾਡੇ ਕੋਲ ਮੰਗ ਕੇ ਚੋਰੀਆਂ ਕਿਰਾਇਆ ਖਰਚ ਕੇ ਆਂਡੀਆਂ ਜੇ। ਮੰਗ ਸਰ ਇਹੋ ਹੀ ਆ ਕਿ ਇਹਨਾਂ ਬੰਦਿਆਂ ਦੀਆਂ ਤਨਖਾਹਾਂ ਟਾਈਮ ਨਾਲ ਦਿੱਤੀਆਂ ਜਾਣ ਜਿਹੜੇ ਮਹੀਨੇ ਦੀਆਂ ਹੈਗੀਆਂ। ਜੇ ਠੇਕਾ ਕੈਂਸਲ ਹੋ ਗਿਆ ਤੇ ਇਹਨਾਂ ਨੂੰ ਦੱਸ ਦਿੱਤਾ ਜਾਵੇ, ਜਾ ਕੇ ਆਪਣਾ ਕਿਤੇ ਕੰਮ ਕਾਰ ਕਰਨ ਵਾਲੇ ਬਣਨ।